ਉਨੱਤੀਵਾਂ ਸਲਾਨਾ ਛਿੰਝ ਮੇਲਾ ਪਿੰਡ ਮੋਹਰੀਵਾਲ ਧੰਨ ਧੰਨ ਬਾਬਾ ਤਲਾਬ ਵਾਲੇ ਜੀ। ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਪਿੰਡ ਮੋਹਰੀਵਾਲ ਵਿਖੇ ਇੰਨਾ ਸ਼ਾਨਦਾਰ ਮੇਲਾ ਸਵੇਰ ਤੋਂ ਚੱਲ ਰਿਹਾ ਜੀ, ਹੁਣ ਛਿੰਝ ਮੇਲਾ ਹੋਣ ਜਾ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ, ਦੁਆਬੇ ਦਾ ਮਸ਼ਹੂਰ ਨਗਰ ਆ ਪਿੰਡ ਮੋਹਰੀਵਾਲ, ਜਿੱਥੇ ਧੰਨ ਧੰਨ ਤਲਾਅ ਵਾਲੇ ਸੰਤਾਂ ਦੇ ਦਰਬਾਰ ਤੇ ਹਰ ਸਾਲ ਵੱਡੇ ਪੱਧਰ ਤੇ ਵਿਸ਼ਾਲ ਕੁਸ਼ਤੀ ਦੰਗਲ ਤੇ ਕਬੱਡੀ ਦੇ ਜਿਹੜੇ ਮੈਚ ਕਰਾਏ ਜਾਂਦੇ ਆ। ਇਸ ਵਾਰੀ ਵੱਡੀਆਂ ਰੌਣਕਾਂ ਜਿਹੜੀਆਂ ਲੱਗਣ ਜਾ ਰਹੀਆਂ ਨੇ ਤੇ ਪਹਿਲਵਾਨ ਵੀ ਜਿਹੜੇ ਬਹੁ- ਬਹੁਤ ਮਸ਼ਹੂਰ ਪਹੁੰਚ ਰਹੇ ਆ ਜੀ।
ਠੀਕ ਹੈ, ਹਰ ਸਾਲ ਦੀ ਤਰ੍ਹਾਂ ਹੀ ਇੰਨਾ ਸ਼ਾਨਦਾਰ ਆਪਣਾ ਛਿੰਝ ਮੇਲਾ ਹੋ ਰਿਹਾ ਜੀ ਪਿੰਡ ਮੋਹਰੀਵਾਲ ਦਾ ਜੀ। ਪਟਕੇ ਦੀ ਜਿਹੜੀ ਹੈਗੀ ਜੀ ਕੁਸ਼ਤੀ ਕਿੰਨਾ ਪਹਿਲਵਾਨਾਂ ਦੀ ਦੇਖਣ ਨੂੰ ਮਿਲੇਗੀ?
ਪਟਕੇ ਦੀ ਕੁਸ਼ਤੀ ਆਪਣੇ ਸੁਨੀਲ ਪਹਿਲਵਾਨ ਬਿਸ਼ਨਪੁਰ ਤੇ ਨਾਲ ਆਪਣੇ ਹੈਗਾ ਵਾ ਰਾਮਪੁਰ ਸੁਨਰਾ ਕੰਗਣੀਵਾਲ ਤੋਂ ਪਹਿਲਵਾਨ।
ਠੀਕ ਹੈ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਇਹ ਤਿਲਕ ਰਾਜ ਪੰਡਤ ਜੀ ਨੇ ਸ਼ੁਰੂ ਕੀਤਾ ਸੀ ਤੇ ਅਸੀਂ ਦੋਨੋਂ ਜਣੇ ਇੰਗਲੈਂਡ ਹੁੰਦੇ ਸੀਗੇ ਉੱਥੋਂ ਤੇ ਉਦੋਂ ਉਦੋਂ ਚੱਲੀ ਜਾਂਦਾ ਜੀ।
ਠੀਕ ਹੈ।
ਹਾਂਜੀ, ਤੇ ਮੇਰੇ ਖਿਆਲ ਅਠਾਵੀਂ ਆ, ਅਠਾਵਾਂ, ਉਨੱਤਵਾਂ, ਉਨੱਤਵਾਂ, ਉਨੱਤੀ ਸਾਲ ਹੋ ਗਏ ਕਰਦਿਆਂ ਨੂੰ।
ਠੀਕ ਹੈ।
ਹਾਂਜੀ।
ਉਨੱਤੀਵਾਂ ਸਾਲ ਵਿੱਚ ਆਪਣੇ ਛਿੰਝ ਮੇਲਾ ਜੀ ਪਹੁੰਚ ਚੁੱਕਾ ਹੈ।
ਹਾਂਜੀ।
ਜੇ ਛਿੰਝ ਮੇਲੇ ਦੀ ਗੱਲ ਕਰਦੇ ਆ ਤੇ ਸਵੇਰ ਤੋਂ ਆਪਣਾ ਮੇਲਾ ਵੀ ਚੱਲ ਰਿਹਾ ਨਾਲ।
ਹਾਂਜੀ, ਤੇ ਪਾਠ ਵੀ ਕਰੀਤਾ ਜੀ।
ਕਿਹੜੇ ਖਾਸ ਪ੍ਰਬੰਧ ਹੈ ਜੀ?
ਹਾਂ, ਬਹੁਤ ਵਧੀਆ ਸਰਪੰਚ ਦਾਰਾ ਸਿੰਘ ਨੇ ਕੀਤਾ ਜੀ।
ਲੰਗਰ ਪਾਣੀ ਦਾ ਖਾਸ ਪ੍ਰਬੰਧ ਸੀਗਾ। ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਇਆ ਪਹਿਲਾਂ ਤੇ ਹੁਣ ਛਿੰਝ ਕਰਾਉਣ ਲੱਗੇ। ਲਈ ਆਈ ਆਈ, ਜਿੰਨੇ ਹਿਸਾਬ ਨਾਲ ਮਾਇਆ ਆ ਗਈ।
ਖੁੱਲੇ ਦੇ ਹਿਸਾਬ ਨਾਲ ਹੀ ਜਿੰਨੇ।
ਹਾਂਜੀ, ਹਾਂਜੀ।
ਲਾਸਟ ਵਿੱਚ ਜਾਂਦੇ ਵਕਤ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ਿਆਂ ਚ ਉਲਝ ਗਏ ਨੇ?
ਅਸੀਂ ਤੇ ਕਹਿੰਦੇ ਜੀ ਇੱਧਰ ਆਓ, ਖੇਡਾਂ ਲਓ ਤੇ ਨਸ਼ਿਆਂ ਤੋਂ ਦੂਰ ਹੋਵੋ। ਹਾਂਜੀ, ਤੇ ਬਹੁਤ ਸੋਹਣਾ ਉਪਰਾਲਾ।
ਮੇਰਾ ਨਾਮ ਦਰਬਾਰਾ ਸਿੰਘ, ਸਰਪੰਚ ਸਾਬਕਾ ਪਿੰਡ ਮੋਹਰੀਵਾਲ। ਹਾਂਜੀ, ਹਰੇਕ ਸਾਲ ਬਹੁਤ ਸ਼ਰਧਾ ਨਾਲ ਸਾਰੇ ਮਨਾਉਂਦੇ ਆ ਜੀ ਛਿੰਝ ਮੇਲਾ। ਮੇਰਾ ਖਿਆਲ ਆ ਚਾਲੀ ਦੇ ਕਰੀਬ ਹੋ ਗਏ ਆ, ਚਾ- ਹਰੇਕ ਸਾਲ ਕਰਾਈਦਾ ਜੀ।
ਠੀਕ ਹੈ।
ਬਹੁਤ ਐਨ ਆਰ I ਵੀਰ ਵੱਧ ਚੜ੍ਹ ਕੇ ਪੈਸੇ ਪਾਉਂਦੇ ਆ, ਭਲਵਾਨ ਆਉਂਦੇ ਆ ਤੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਜੀ। ਹਾਂ, ਬਹੁਤ ਸਹਿਯੋਗ ਆ ਜੀ ਸਾਰਿਆਂ ਵੱਲੋਂ, ਸਾਰੇ ਆਪ ਦਾ ਕੰਮ ਸਮਝ ਕੇ ਕਰਦੇ ਆ ਜੀ। ਚਾਹ ਪਾਣੀ, ਰੋਟੀ ਪਾਣੀ, ਜੋ ਮਰਜ਼ੀ, ਅਟੱਲ ਲੰਗਰ ਚੱਲਦਾ ਜੀ।
ਬਹੁਤ ਵਧੀਆ ਪ੍ਰੋਗਰਾਮ ਆ ਜੀ। ਇਹ ਅੰਕਲ ਆ ਸਾਡੇ ਸੁਰਿੰਦਰ ਸਿੰਘ।
ਮੇਰਾ ਕਹਿਣਾ ਠੀਕ ਠਾਕ ਆ ਜੀ। ਮੇਲਾ ਹਰ ਸਾਲ ਵੀ ਛਿੰਝ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ। ਸਾਰੇ ਐਨ ਆਰ I ਵੀਰਾਂ ਦਾ ਸਹਿਯੋਗ ਆ ਜੀ। ਠੀਕ ਆ ਜੀ। ਗੁਰੂ ਕਾ ਲੰਗਰ ਟੁੱਟ ਵਰਤਦਾ ਜੀ। ਚਾਹ ਪਾਣੀ ਲੰਗਰ ਆਇਆ ਗਿਆ ਜੀ। ਸਾਰੇ ਪਹੁੰਚਿਆ ਤਿਲਕ ਰਾਜ ਦੇ ਯਾਦ ਵਿੱਚ ਸਾਲਾਨਾ ਛਿੰਝ ਮੇਲਾ ਕਰਾਈ ਜਾਂਦੀ ਹੈ।
ਭਲਵਾਨ ਸਾਡੇ ਪਿੰਡੋਂ ਹੋਇਆ ਤਿਲਕ ਰਾਜ, ਉਹਦੀ ਯਾਦ ਚ ਕਰਾਉਂਦੇ।
ਤਿਲਕ ਅਸੀਂ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਰਹਿਣਾ ਤੇ ਇਹ ਜਿਹਾ ਖੇਡਾਂ ਦੇ ਭਲਵਾਨੀਆਂ ਨੂੰ ਸਹਿਯੋਗ।
ਦੇ ਚੜਦਾ ਸੀ ਸ੍ਰੀ ਹਰਮੰਦਰ ਭੇਟਾ ਸੀਸ ਚੜਾ ਦਿੱਤੀ ਸ੍ਰੀ ਹਰਮੰਦਰ ਭੇਟਾ।
ਹੋ ਬਾਬੇ ਦਾ ਸੀਸ ਜੰਗ ਤੇ ਧੜ ਤੋਂ ਸੀ ਲੱਥ ਗਿਆ, ਬਾਬੇ ਦਾ ਸੀਸ ਜੰਗ ਤੇ। ਅੱਜ ਮੁਗਲਾਂ ਵਿੱਚ ਦੀਪ ਸਿੰਘ ਅੱਜ ਬਣਿਆ ਨਰਾਉਣਾ ਏ, ਬਾਬੇ ਹਰਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਹਰਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਹਰਮੰਦਰ ਜਾ ਕੇ।
ਗੋਰੀ ਹੈਰਾਨ ਰਹਿ ਗਈ, ਦਿਲ ਧੜ ਸੀ ਲੜਦਾ ਸੀ, ਮੋਰੇ ਜੋ ਆਇਆ ਵਾਂਗੂ ਤੇਰਾ ਦੇ ਚੜਦਾ ਸੀ, ਮੋਰੇ ਜੋ ਆਇਆ ਵਾਂਗੂ ਤੇਰਾ ਦੇ ਚੜਦਾ ਸੀ। ਬਾਬੇ ਹਰਮੰਦਰ ਭੇਟਾ, ਬਾਬੇ ਹਰਮੰਦਰ ਭੇਟਾ, ਸਿਰ ਦੀ ਚੜਾ ਦਿੱਤੀ ਸ੍ਰੀ ਸ੍ਰੀ ਅੱਜ ਦੀਪ ਸਿੰਘ ਨੇ।
ਓ ਬਾਬੇ ਨੇ ਕਿਹਾ ਮੈਂ ਜੋਧਾ ਦਸਵੇਂ ਅਵਤਾਰ ਦਾ, ਬਾਬੇ ਨੇ ਕਿਹਾ ਮੈਂ ਜੋਧਾ ਦਸਵੇਂ ਅਵਤਾਰ ਦਾ, ਛਕਿਆ ਮੈਂ ਅੰਮ੍ਰਿਤ ਖੰਡੇ ਬਾਟੇ ਦੀ ਧਾਰ ਦਾ, ਛਕਿਆ ਮੈਂ ਅੰਮ੍ਰਿਤ ਖੰਡੇ ਬਾਟੇ ਦੀ ਧਾਰ ਦਾ, ਮੁਗਲਾਂ ਵਿੱਚ ਦੀਪ ਸਿੰਘ।
ਕੁਸ਼ਤੀਆਂ ਵੀ ਆਪਾਂ ਜਾਰੀ ਰੱਖਣੀਆਂ। Over to mike ground. ਅਸੀਂ ਫਿਰ ਤੋਂ ਸਮੁੱਚੇ ਨਗਰ ਵੱਲੋਂ ਔਰ ਸਾਡੇ ਵੱਲੋਂ, ਦੋਵਾਂ ਕਮੇਟੀਆਂ ਵੱਲੋਂ ਪਿੰਡ ਦੇ ਪਤਵੰਤੇ ਸੱਜਣ ਸਰਦਾਰ ਪਵਨ ਗਿੱਲ ਜੀ, ਸਰਪੰਚ ਸਾਹਿਬ ਛਿੰਝ ਵਿੱਚ ਪਹੁੰਚੇ ਆ। ਜੀ ਆਇਆਂ ਆਖਦੇ ਅੱਗੇ ਕਦਮਾਂ ਧੰਨਵਾਦ ਕਰਦੇ ਆ ਜੀ ਬਹੁਤ ਬਹੁਤ। ਹਾਂਜੀ, ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਨਗਰ ਦੇ ਸਰਪੰਚ ਸਾਹਿਬ ਪਵਨ ਗਿੱਲ ਸਾਹਿਬ ਔਰ ਸਾਡੇ ਦਰਬਾਰਾ ਸਿੰਘ ਜੀ, ਕਿਉਂਕਿ ਮੈਂ ਸਾਹਿਬ ਦੇ ਪੋਤਿਆਂ ਤੱਕ ਵੀ ਸਰਪੰਚ ਹੀ ਰਹਿਣਾ। ਇਹਨਾਂ ਦੇ ਘਰੇ ਜਾਣਾ ਦਰਬਾਰਾ ਸਿੰਘ ਸਰਪੰਚ ਕੇ, ਇਹਨਾਂ ਦੇ ਘਰੇ ਜਾਣਾ ਪਵਨ ਗਿੱਲ ਸਰਪੰਚ ਕੇ। ਸੋ ਸਰਪੰਚ ਸਰਪੰਚ ਹੀ ਰਹਿਣੇ ਆ। ਤੇ ਆਓ ਆਪਾਂ ਨਾਲ ਦੀ ਨਾਲ ਥੋੜੇ ਥੋੜੇ ਸਰਪੰਚ ਸਾਹਿਬ ਮਾਨ ਸਨਮਾਨ ਵੀ ਕਰੀ ਜਾਈਏ। ਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਰਦਾਰੇ ਬਹਾਦਰ ਸਰਦਾਰ ਕੁਲਦੀਪ ਸਿੰਘ ਜੀ ਇਟਲੀ ਵਾਲੇ ਔਰ ਸ਼੍ਰੀਮਾਨ ਲਾਲ ਚੰਦ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਰੋਪਾ ਪ੍ਰਾਪਤ ਕਰਨ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਆਈ ਹੈ।
ਤੇ ਸਰਦਾਰ ਬਿੱਕਰ ਸਿੰਘ ਜੀ ਸਨ of Nanda Singh ji, ਜਿਨ੍ਹਾਂ ਵੱਲੋਂ ਦੋ ਸੌ ਰੁਪਏ ਦੀ ਸੇਵਾ ਆਈ ਹੈ। ਸਰਦਾਰੇ ਬਹਾਦਰ ਸਰਦਾਰ ਬੇਅੰਤ ਸਿੰਘ ਜੀ ਹੇਰਾ, ਜਿਨ੍ਹਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਆਈ ਹੈ। ਸਰਦਾਰੇ ਬਹਾਦਰ ਸਰਦਾਰ ਮਹਿੰਦਰ ਸਿੰਘ ਜੀ ਬਲੈਤੀਆ ਸਾਹਿਬ, ਜਿਨ੍ਹਾਂ ਵੱਲੋਂ ਦੋ ਹਜ਼ਾਰ ਦੀ ਸੇਵਾ ਆਈ ਹੈ। ਸਰਦਾਰੇ ਬਹਾਦਰ ਸਰਦਾਰ ਗੁਰਨਾਮ ਸਿੰਘ ਜੀ ਗਾਮੀ ਖੂਹ ਵਾਲੇ, ਜਿਨ੍ਹਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਆਈ ਹੈ। ਸਰਦਾਰੇ ਬਹਾਦਰ ਸਰਦਾਰ ਗੁਰਮੀਤ ਸਿੰਘ ਜੀ ਖੂਹ ਵਾਲੇ ਪ੍ਰਧਾਨ ਸਾਹਿਬ, ਜਿਨ੍ਹਾਂ ਵੱਲੋਂ ਪੰਦਰਾਂ ਸੌ ਰੁਪਏ ਦੀ ਸੇਵਾ ਆਈ ਹੈ।
ਹੈਲੋ, ਬਹੁਤ ਵਧੀਆ ਸਾਹਮਣੇ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਸਾਡੇ ਪੰਜ ਸਾਹਿਬ ਭਲਵਾਨ ਜੀ ਉਸਤਾਦ ਲੋਕ ਮਾਨਕਪੁਰ ਵਾਲੇ ਪੁੱਜੇ ਪੰਜ ਸਾਹਿਬ ਭਲਵਾਨ ਜੀ, ਦੋਨਾਂ ਦਾ ਸਤਿਕਾਰ ਰੱਖਾਂਗੇ, ਧੰਨਵਾਦ ਜੀ। ਸਾਡੇ ਸਿੱਧੂ ਭਲਵਾਨ ਜੀ ਚਮੇਲੀ ਐਨ ਕਹਿੰਦੇ ਵੀ ਜ਼ਿੰਦਗੀ ਦਾ ਮਾਣ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਹਾਂ, ਸਿੱਧੂ ਭਲਵਾਨ ਜੀ ਦਾ ਰਾਮਪੁਰ ਸਨੂਰਾ, ਕਿਉਂਕਿ ਪਹਿਲਾਂ ਜਮੇਲੀ ਵਿੱਚ ਵੀ ਕਾਫੀ ਮਾਲੇ ਤਿਆਰ ਕੀਤੇ ਆ, ਹੁਣ ਸਾਡਾ ਰਾਮਪੁਰ ਸਨੂਰਾ, ਧੰਨਵਾਦ ਜੀ। ਬਹੁਤ ਵਧੀਆ ਸਾਹਮਣੇ ਮੁਕਾਬਲੇ ਚੱਲਦੇ ਪਏ ਖੇਡ ਦੇ ਮੈਦਾਨ। ਅੰਕਲ ਜੀ ਸਾਈਡ ਤੇ ਬਹਿ ਜਾਓ, ਜਿਹਤੇ ਭਰਾ ਪਾਉ ਪਰੇ ਭਾਲੇ ਯਾਰ। ਭਾਈ ਸਾਈਡ ਤੇ ਬਹਿ ਜਾਓ, ਲਾਈਵ ਚੱਲਦਾ ਪਿਆ, ਬਹਿ ਜਾਓ। ਵਾਹ ਜੀ ਵਾਹ। ਇੱਕ ਮਿੰਟ ਜੀ, ਇੱਕ ਮਿੰਟ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦੇ ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਵੱਡਾ ਛਿੰਝ ਮੇਲਾ ਹੋ ਰਿਹਾ ਹੈ। ਹਰਦੀਪ ਸਿੰਘ ਜੀ U S A, Gurjeet Singh ji U S A ਔਰ ਕੁਲਦੀਪ ਸਿੰਘ ਜੀ ਯੂਕੇ, ਸਰਦਾਰ ਦਰਬਾਰਾ
ਵੀ ਬਿਨੇ ਪਹਿਲਵਾਨ ਜ਼ਹਿਰਪੁਰ ਦੀ ਧਰਤੀ ਦੀ ਗੱਲ ਹੈ, ਵਿਰਸੇ ਚੋਂ ਮਿਲੀ ਹੈ ਮੱਲੀ। ਉਹਦੇ ਜੇ ਮੈਂ ਸਾਹਮਣੇ ਨਿਗਾਹ ਮਾਰਾਂ, ਸੁਨੀਲ ਪਹਿਲਵਾਨ
ਕਿਤਾਬਾਂ ਦੇ ਮਿਹਰ ਭਰਿਆ ਹੱਥ ਰੱਖੀ ਜੀ।
ਔਰ ਤੇ ਸਾਡੇ ਦਲਜੀਤ ਭਰਾ ਆ ਕੈਨੇਡਾ ਦਾ ਕੋਚ ਸਾਹਿਬ ਦਲਜੀਤ ਭਰਾ ਤੇਰਾ ਵੀ ਧੰਨਵਾਦ ਜੀ। ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਬੱਲੇ ਹੀ ਵਾਲੋ। ਐਨ ਕਹਿੰਦੇ ਵੀ ਕੁਸ਼ਤੀਆਂ ਦੇ ਆ ਸਿੰਘ ਫਸੇ ਪਏ ਸਾਹਮਣੇ, ਵੇਖਣਗੇ ਕੁਸ਼ਤੀ, ਵੇਖਾਂਗੇ ਕੀ ਗੱਲ ਬਣੀ ਕੁਸ਼ਤੀ ਦੀ। ਇਸ ਸਮੇਂ ਦੀਆਂ ਬਾਤਾਂ।
ਸਰਦਾਰ ਬਹਾਦਰ ਸਰਦਾਰ ਅਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਦੋ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਤਰਸੇਮ ਸਿੰਘ ਜੀ, ਸਰਦਾਰੀ ਬਹਾਦਰ ਸਰਦਾਰ ਤਰਸੇਮ ਸਿੰਘ ਜੀ ਸਨ of Bachan Singh ji, ਜਿਨ੍ਹਾਂ ਵੱਲੋਂ ਤਿੰਨ ਹਜ਼ਾਰ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਮੰਗਲ ਸਿੰਘ ਜੀ ਪੰਜਾਬ ਪੁਲਿਸ, ਜਿਨ੍ਹਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਗੁਰਮੀਤ ਸਿੰਘ ਜੀ ਸਨ ਆਫ ਸਰਦਾਰ ਸਰਜੀਤ ਸਿੰਘ ਜੀ ਸੰਧੜਾ ਵਾਲੇ, ਇਹਨਾਂ ਵੱਲੋਂ ਇਕਵੰਜਾ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਸਤਨਾਮ ਸਿੰਘ ਜੀ, ਮਹਿੰਦਰ ਸਿੰਘ ਜੀ, ਇਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਾਡੇ ਵੱਡੇ ਭਾਜੀ ਰੋਸ਼ਨ ਲਾਲ ਪੰਡਿਤ ਜੀ, ਉਹਨਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਾਡੇ ਸਤਿਕਾਰਯੋਗ ਵੱਡੇ ਭਾਜੀ ਬੱਗਾ ਸਿੰਘ ਜੀ ਹਲਵਾਈ ਸਾਹਿਬ, ਇਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਅਜੀਤ ਸਿੰਘ ਜੀ ਵਲੈਤੀਆ ਸਾਹਿਬ, ਪੁੱਤਰ ਸਰਦਾਰ ਉਜਾਗਰ ਸਿੰਘ ਜੀ, ਇਹਨਾਂ ਵੱਲੋਂ ਇੱਕੀ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਰੇਸ਼ਮ ਸਿੰਘ ਜੀ, ਬਚਨ ਸਿੰਘ ਜੀ, ਇਹਨਾਂ ਵੱਲੋਂ ਤਿੰਨ ਹਜ਼ਾਰ ਰੁਪਏ ਦੀ ਸੇਵਾ ਭੇਜੀ ਗਈ ਹੈ। ਔਰ ਸਾਡੇ ਵੱਡੇ ਭਾਜੀ ਮੀਤੂ ਜੀ, ਇਹਨਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਗੁਰਿੰਦਰ ਸਿੰਘ ਜੀ ਬਿੱਲੂ ਭਾਜੀ, ਇਹਨਾਂ ਵੱਲੋਂ ਪੰਜ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਰਣਜੀਤ ਸਿੰਘ ਜੀ ਫੌਜੀ ਸਾਹਿਬ, ਇਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਸਰਦਾਰੇ ਬਹਾਦਰ ਸਰਦਾਰ ਬੂਟਾ ਸਿੰਘ ਜੀ, ਬਲਵਿੰਦਰ ਸਿੰਘ ਜੀ ਔਰ ਸਨ ਆਫ ਅਮਰਜੀਤ ਸਿੰਘ ਜੀ, ਸਾਡੇ ਪੱਪੂ ਚਾਚਾ ਜੀ, ਇਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਦੀ ਸੇਵਾ ਭੇਜੀ ਗਈ ਹੈ। ਔਰ ਸਰਦਾਰੇ ਬਹਾਦਰ ਸਰਦਾਰ ਜਸਪਾਲ ਸਿੰਘ ਜੀ ਨੰਬਰਦਾਰ ਸਾਹਿਬ ਹੀਰਾ ਵਾਲੇ, ਔਰ ਜੋ ਸਾਡੇ ਕੋਲ ਹੁਣੇ ਹੁਣੇ ਪਹੁੰਚੇ ਹੈ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਭੇਜੀ ਗਈ ਹੈ। ਔਰ ਸਾਡੇ ਵੱਡੇ ਭਾਜੀ ਸੁਰਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਮੋਹਰੀਵਾਲ, ਇਹਨਾਂ ਵੱਲੋਂ ਦੋ ਹਜ਼ਾਰ ਰੁਪਏ ਦੀ ਸੇਵਾ ਭੇਜੀ ਗਈ ਹੈ। ਸੋ ਜਿਨ੍ਹਾਂ ਦਾਨੀ ਸੱਜਣਾ ਵੱਲੋਂ ਬਾਬਾ ਜੀ ਦੇ ਛਿੰਝ ਮੇਲੇ ਵਾਸਤੇ, ਲੰਗਰਾਂ ਵਾਸਤੇ, ਪਹਿਲਵਾਨਾਂ ਵਾਸਤੇ, ਸੋ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਦਸਵੰਧ ਕੱਢ ਕੇ ਗੁਰੂ ਮਹਾਰਾਜ ਦੇ ਲੇਖੇ ਲਾਇਆ, ਤੋਂ ਪਰਮਾਤਮਾ ਧੰਨ ਧੰਨ ਬਾਬਾ ਤਲਾਬ ਵਾਲੇ ਬਾਬਾ ਜੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੀ ਛਤਰ ਛਾਇਆ ਬਣਾਏ ਰੱਖਣ, ਤੰਦਰੁਸਤੀਆਂ ਬਖਸ਼ਣ, ਮਿਹਰ ਭਰਿਆ ਹੱਥ ਰੱਖਣ। ਤੋ ਇੱਕ ਹਾਜ਼ਰੀ ਦੇ ਨਾਲ ਆਂਟੀ ਜੀ, ਉਸ ਤੋਂ ਬਾਅਦ ਚੀਮਾ ਨੂਰੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਹਾਜ਼ਰੀ ਲਾ ਲੈਣ। ਸੋ ਛਿੰਝ ਬਾਬਾ ਜੀ ਦੀ ਲੱਖਾਂ ਦਾਤੇ ਦੀ ਦਰਬਾਰ ਤੇ ਪਹੁੰਚ ਚੁੱਕੀ ਹੈ, ਫਿਰ ਛਿੰਝ ਦੀ ਤਿਆਰੀ ਹੋ ਜਾਣੀ ਹੈ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਵੱਡੇ ਭਾਜੀ ਪੱਤਰਕਾਰ ਹਰਪਾਲ ਸਿੰਘ ਜੀ ਜੱਜ ਸਾਹਿਬ ਦੈਨਿਕ ਸਵੇਰਾ ਡੈਬ ਟੀਵੀ ਵਾਲੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਮਿਹਰ ਭਰਿਆ ਹੱਥ ਰੱਖੇ, ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਮਨਜ਼ੂਰ ਕਰੇ।
ਭਾਈ ਸਾਹਿਬ ਪਹਿਲਾਂ ਵੀ ਬਹੁਤ ਸਾਰਾ ਮਾਣ ਕਰਕੇ ਗਏ ਨੇ, ਫਿਰ ਦੁਬਾਰਾ ਮਾਣ ਕਰਦੇ ਨੇ। ਸਤਿਗੁਰ ਪਾਤਸ਼ਾਹ ਖੁੱਲੇ ਖਜ਼ਾਨੇ ਬਖਸ਼ੇ, ਤੰਦਰੁਸਤੀ ਬਖਸ਼ੇ।
ਸਹਾਈ ਹੋਣਾ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਜੀਵਨ ਬਖਸ਼ਣੇ। ਆਪ ਜੀ ਦੇ ਦਰ ਘਰ ਦੇ ਚਰਨ ਸੇਵਕ ਸਰਦਾਰ ਦਰਬਾਰਾ ਸਿੰਘ, ਤਿੰਨਾਂ ਦੇ ਸੁਪੁੱਤਰ ਸਰਦਾਰ ਹਰਦੀਪ ਸਿੰਘ, ਸਰਦਾਰ ਗੁਰਜੀਤ ਸਿੰਘ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਇਆ ਦੀ ਸੇਵਾ ਭੇਜੀ ਹੈ, ਜੋੜ ਮੇਲੇ ਵਾਸਤੇ ਕਿਰਪਾ ਕਰਨੀ। ਗੁਰੂ ਘਰ ਦੇ ਸੇਵਕ ਸਰਦਾਰ ਮੰਗਲ ਸਿੰਘ ਜੀ ਪੰਜਾਬ ਪੁਲਿਸ ਅਤੇ ਸਮੂਹ ਨਗਰ ਨਿਵਾਸੀ ਨਗਰ ਹੀਰਾ ਵੱਲੋਂ ਮਾਨ ਸਨਮਾਨ ਸਰੋਪੇ ਪਹੁੰਚੇ ਦਰ ਤੇ ਪ੍ਰਵਾਨ ਕਰਨੇ ਪਾਤਸ਼ਾਹ। ਨਗਰ ਨਿਵਾਸੀ ਨਗਰ ਮੋਹਰੀਵਾਲ ਦੀਆਂ ਸਿੱਖ ਸੰਗਤਾਂ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਤਿਲ ਫੁੱਲ ਭੇਟਾ ਕਰਕੇ ਸਤਿਗੁਰੂ ਜੀਓ ਆਪ ਜੀ ਦੇ ਸਾਲਾਨਾ ਛਿੰਝ ਜੋੜ ਮੇਲੇ ਮਨਾਉਂਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਐਸ ਵਕਤ ਕਰੋ ਕਿਰਪਾ ਮਹਾਰਾਜ। ਆਪ ਛਿੰਝ ਕਰਨੀਆਂ, ਨਗਰ ਖੇੜੇ ਨੂੰ ਚੜ੍ਹਦੀ ਕਲਾ ਬਖਸ਼ਣੀ ਬਾਬਾ ਜੀ। ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਸਰਬੱਤ ਸੰਗਤਾਂ ਦਾ ਭਲਾ ਕਰਨਾ, ਅੰਗ ਸੰਗ ਸਹਾਈ ਹੋਣਾ, ਕਿਰਤ ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ, ਐਸ ਵਕਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰੋ। ਸੁਖ ਹੋਵੇ ਨਾਮ ਚਿਤਾਵੇ ਗੁਰੂ ਨਾਨਕ ਨਾਮ ਚੜ੍ਹਦੇ। ਸੋ ਨਿਹਾਲ।
ਸਭ ਤੋਂ ਵੱਡਾ ਉਪਰਾਲਾ ਇਹ ਹੈ ਕਿ ਕਣਕ ਵਾਲੀ ਗਰਾਊਂਡ ਦੇ ਵਿੱਚ ਕੁਸ਼ਤੀ ਦੰਗਲ ਕਰਾਇਆ ਜਾ ਰਿਹਾ। ਸੋ ਇੱਕ ਵੱਖਰੀ ਪਹਿਚਾਣ ਹੈ ਇਸ ਦੰਗਲ ਦੀ। ਸੋ ਸਾਰੀ ਪ੍ਰਬੰਧਕ ਕਮੇਟੀ, ਆਰਗੇਨਾਈਜ਼ਰ ਕਮੇਟੀ ਦੇ ਮੈਂਬਰ ਜਿੱਥੇ ਮਹਾਕੁੰਭ ਵਰਗਾ ਕੁਸ਼ਤੀ ਦਾ ਦੰਗਲ ਕਰਾ ਰਹੇ ਨੇ, ਸੋ ਸ਼ਿਰਕਤ ਕੀਤੀ ਹੈ। ਅਗਰ ਸ਼ੋਅ ਵਧੀਆ ਲੱਗਾ, ਇੱਕ ਵਾਰੀ ਮਹਿੰਦਰ ਭਲਵਾਨ, ਸਾਰੀ ਪ੍ਰਬੰਧਕ ਕਮੇਟੀ ਦੇ ਨਾਮ ਤੇ ਜ਼ੋਰਦਾਰ ਤਾੜੀ।
ਉਪਰਾਲਾ ਜਿਹੜਾ ਕੀਤਾ ਛਿੰਝ ਮੇਲਾ ਕਰਵਾਉਣ ਦਾ, ਸੋ ਬਹੁਤ ਵਧੀਆ ਗੱਲ ਹੈ। ਨਸ਼ੇ ਧਨ ਦੀ ਥੋਟ ਰਹੇ ਨਾ, ਅੰਨ ਧਨ ਦੀ ਥੋਟ ਰਹੇ ਨਾ, ਭਰਦੇ ਰਹਿਣ ਭੰਡਾਰੇ, ਕੁੜੀਆਂ ਚਿੜੀਆਂ ਮੰਗਲ ਗਾਉਣ, ਲੜ ਕਵੀਸ਼ਰ ਖਾੜੇ, ਕਿਸੇ ਚੀਜ਼ ਦੀ ਥੋਟ ਰਹੇ ਨਾ, ਤੂੰ ਬਖਸ਼ੇ ਵਡਿਆਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਸੋ ਸਭ ਤੋਂ ਪਹਿਲਾਂ ਤਾਂ ਇੱਥੇ ਬੈਠੇ ਨਿੱਕੇ, ਵੱਡੇ, ਛੋਟੇ ਮੇਰੇ ਪਿਤਾ ਸਮਾਨ ਬਜ਼ੁਰਗ, ਸਾਹਮਣੇ ਖੜੀਆਂ ਮਾਤਾਵਾਂ, ਭੈਣਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਉੱਥੇ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਜੀ, ਜਿੰਨੇ ਵੀ ਮੈਂਬਰ ਨੇ, ਮੈਂ ਉਹਨਾਂ ਸਾਰਿਆਂ ਨੂੰ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦੇਵਾਂਗੀ। ਅਰਦਾਸ ਕਰਾਂਗੀ ਪ੍ਰਮਾਤਮਾ ਅੱਗੇ ਕਿ ਸਦਾ ਹੀ ਇੱਥੇ ਮੇਲੇ ਲੱਗਦੇ ਰਹਿਣ ਤੇ ਅਸੀਂ ਤੁਹਾਡੇ ਵਿੱਚ ਇੱਦਾਂ ਹੀ ਹਾਜ਼ਰੀ ਲਵਾਉਂਦੇ ਰਹੀਏ। Thank you.
ਬਹੁਤ ਸੋਹਣੀ ਕਮੈਂਟਰੀ ਮੇਰੇ ਵੀਰ ਦਵਿੰਦਰ ਗਿੱਲੀ ਜੀ ਔਰ।